ਤੇਜ਼ ਹਨੇਰੀ ਨੇ ਵਿਆਹ ਦੇ ਵਿੱਚ ਲੋਕਾਂ ਦੀਆਂ ਪਵਾ ਦਿੱਤੀਆਂ ਭਾਜੜਾਂ, ਪੱਟ ਦਿੱਤੇ ਵਿਆਹ ਦੇ ਵਿੱਚ ਲੱਗੇ ਸਾਰੇ ਟੈਂਟ ਤੇ ਖਾਣ ਪੀਣ ਦੇ ਸਟਾਲ ਵੀ ਭਗਾ ਭਗਾ ਮਾਰੇ। ਤੁਹਾਨੂੰ ਦੱਸਦੇ ਕਿ ਬੀਤੇ ਦਿਨੀ ਮੁਕਤਸਰ ਸਾਹਿਬ ਦੇ ਵਿੱਚ ਤੇਜ਼ ਹਨੇਰੀ ਨੇ ਇੰਨਾ ਤਾਂਡਵ ਮਚਾਇਆ ਕਿ ਵਿਆਹ ਦੇ ਵਿੱਚ ਲੱਗੇ ਸਾਰੇ ਟੈਂਟ ਖਿਲਾਰ ਕੇ ਰੱਖ ਦਿੱਤੇ। ਤੁਹਾਨੂੰ ਦੱਸਦੇ ਕਿ ਕੱਲ ਜਦੋਂ ਪੈਲਸ ਦੇ ਵਿੱਚ ਵਿਆਹ ਚੱਲ ਰਿਹਾ ਹੁੰਦਾ ਹੈ ਤਾਂ ਅਚਾਨਕ ਹਨੇਰੀ ਆ ਜਾਂਦੀ ਹੈ, ਤਾਂ ਹਨੇਰੀ ਨੇ ਇੰਨਾ ਨੁਕਸਾਨ ਕਰਤਾ ਕਿ ਵਿਆਹ ਨੂੰ ਵਿੱਚ ਹੀ ਰੋਕਣਾ ਪਿਆ, ਕਿਉਂਕਿ ਹਨੇਰੀ ਨੇ ਤਾਂ ਵਿਆਹ ਦੇ ਵਿੱਚ ਲੱਗੇ ਸਾਰੇ ਟੈਂਟ ਤੇ ਖਾਣ ਪੀਣ ਦੇ ਸਟਾਲ ਤੱਕ ਪੱਟ ਕੇ ਰੱਖ ਦਿੱਤੇ।
ਮੈਂ ਓਮ ਪ੍ਰਕਾਸ਼ ਚਾਨਾ ਜੀ, ਪਾਰਕ ਸਿਟੀ ਦੇ ਪੈਲਸ ਦੇ ਅਸੀਂ ਮਾਲਕ ਹਾਂ ਤੇ ਰਾਤ ਜੋ ਕੁਦਰਤ ਨੇ ਕਹਿਰ ਢਾਇਆ, ਉਹਦੇ ਵਿੱਚ ਜਾਨੀ ਨੁਕਸਾਨ ਤਾਂ ਬਚਤ ਹੈ, ਮਾਲੀ ਨੁਕਸਾਨ ਸਾਡਾ 4-5 ਲੱਖ ਰੁਪਏ ਦਾ ਹੋ ਗਿਆ। ਤੇ ਪਰਮਾਤਮਾ ਅੱਗੇ ਅਸੀਂ ਤਾਂ ਇਹ ਅਰਦਾਸ ਕਰਦੇ ਹਾਂ ਵੀ ਸਾਰਾ ਪਰਿਵਾਰ ਆਪਦਾ ਠੀਕ ਠਾਕ ਹੈ ਤੇ ਕਿਰਪਾ ਰਹਿਣ, ਠੀਕ ਰਹਿਣ, ਬਸ ਸਭ ਠੀਕ ਹੈ।
ਇਹ ਫੰਕਸ਼ਨ ਚੱਲ ਰਿਹਾ ਸੀ ਜਦੋਂ?
ਹਾਂਜੀ, ਇਹ ਫੰਕਸ਼ਨ ਚੱਲ ਰਿਹਾ ਸੀ ਸਾਡੇ ਇੱਥੇ ਗਰੋਵਰ ਸਾਹਿਬ ਨੇ ਸਬਜ਼ੀ ਮੰਡੀ 'ਚ, ਉਹਨਾਂ ਦਾ ਫੰਕਸ਼ਨ ਚੱਲ ਰਿਹਾ ਸੀਗਾ ਤੇ ਅਚਾਨਕ ਹੀ ਹਨੇਰੀ ਝੱਖੜ 5-7 ਮਿੰਟਾਂ ਦੇ ਵਿੱਚ ਆਇਆ ਤੇ ਮਤਲਬ ਲੋਕ ਕੁਝ ਤਕਰੀਬਨ ਥੱਲੋਂ ਨਿਕਲ ਚੁੱਕੇ ਸਨ, ਥੋੜੇ ਬਹੁਤੇ ਰਹਿ ਗਏ ਸੀ ਨਾ, ਉਹ ਵੀ ਐਵੇਂ ਮਾੜੀਆਂ ਮੋਟੀਆਂ ਸੱਟਾਂ ਵੱਜੀਆਂ ਤੇ ਤਕਰੀਬਨ ਬੱਚੇ ਦੀ ਮਹਾਰਾਜ ਦੀ ਕਿਰਪਾ ਹੈ।
ਜਾਨੀ ਮਾਲ ਤੋਂ
ਜਾਨੀ ਨੁਕਸਾਨ ਤੋਂ ਬਚਤ ਹੈ ਸਾਰੀ। ਹਾਂ, ਮਾਲੀ ਨੁਕਸਾਨ ਜ਼ਰੂਰ ਹੋਇਆ, ਹਾਂ, ਜਾਨ ਤੋਂ ਬਚਤ ਹੈ। ਸੱਟਾਂ ਸੁੱਟਾਂ ਕੁਝ ਮਾੜੀਆਂ ਮੋਟੀਆਂ ਵੱਜੀਆਂ ਸੀਗੀਆਂ, ਉਹ ਠੀਕ ਹੈ।
ਕਿੰਨੇ ਕੁ ਲੋਕਾਂ ਦਾ ਸੀ ਫੰਕਸ਼ਨ?
ਇਹ ਸੀਗਾ ਜੀ 600-700 ਬੰਦੇ ਦਾ।
ਕਿੰਨੇ ਕੁ ਵਜੇ?
ਇਹ ਤੇ ਖੜ ਲਈ ਦਾ।
ਝੱਖੜ ਤਕਰੀਬਨ ਮੈਨੂੰ ਲੱਗਦਾ ਸੀਗਾ ਜੀ 10:30 11 ਦਾ ਟਾਈਮ।
ਉਹ ਫੰਕਸ਼ਨ ਚੱਲ ਰਿਹਾ ਸੀ ਉਸ ਵਕਤ?
ਥੱਲੇ ਹੀ ਬੈਠੇ ਸੀ?
ਨਹੀਂ, ਕੁਛ ਕੁਛ ਅੰਦਰ ਸੀਗੇ ਜੀ, ਕੁਛ ਬਾਹਰ ਸੀ। ਹਾਂ, ਕੁਛ ਅੰਦਰ ਸੀ, ਕੁਛ ਬਾਹਰ ਸੀ।
ਅੰਦਰ ਹੋਣ ਕਰਕੇ ਬਚਾਅ ਹੋ
ਹਾਂ, ਕੁਛ ਅੰਦਰ ਹੋਣ ਕਰਕੇ ਬਚਾਅ ਹੋ ਗਿਆ। ਖਾਣਾ ਅੰਦਰ ਲੱਗਿਆ ਸੀਗਾ ਤੇ ਸਟਾਲਾਂ ਸਟੂਲਾਂ ਬਾਹਰ ਸੀਗੀਆਂ, ਉਹ ਲੋਕ ਸਟਾਲਾਂ ਤੇ ਖੜੇ ਸਨ। ਹਾਂ, ਤੇ ਮੈਂ ਦੋ ਚਾਰ ਜਿਹੜੇ ਆਦਮੀ ਥੱਲੇ ਆਏ ਸੀ ਪਿੱਲਰਾਂ ਦੇ, ਪਰ ਉਹ ਨਾਲ ਦੀ ਨਾਲ ਬੰਦਿਆਂ ਨੇ ਕੱਢ ਲਏ, ਸੰਭਾਲ ਲਏ ਸੀ ਤੇ ਦੋ ਤਿੰਨ ਸੱਟਾਂ ਵੱਜੀਆਂ, ਉਹ ਹਸਪੀਟਲ ਚਲੇ ਗਏ ਸੀ ਰਾਤ।
ਟੈਂਟ ਗਿਰ ਗਿਆ ਸੀ ਤੇ ਉਸ ਕਾਰਨ ਸਾਡੇ ਕੋਲ ਨੌ ਮਰੀਜ਼ ਦਾਖਲ ਹੋਏ ਤੇ ਉਹਨਾਂ ਦੇ ਅਸੀਂ ਟਾਂਕੇ ਤੇ ਹੋਰ ਮੁੱਢਲੀ ਸਹਾਇਤਾ ਦੇ ਕੇ ਉਹਨਾਂ ਨੂੰ ਅੱਗੇ ਛੁੱਟੀ ਦੇ ਦਿੱਤੀ ਹੈ। ਸਾਰੇ ਸਾਰੇ ਮਰੀਜ਼ ਠੀਕ ਹਨ।
ਜ਼ਿਆਦਾ ਗੰਭੀਰ?
ਨਹੀਂ, ਉਹਨਾਂ 'ਚ ਦੋਵਾਂ ਦੇ ਕਾਫੀ ਜ਼ਿਆਦਾ ਸੱਟ ਲੱਗੀ ਸੀ, ਪਰ ਉਹਨਾਂ ਦਾ ਅਸੀਂ ਇੱਥੇ ਹੀ ਟ੍ਰੀਟਮੈਂਟ ਕਰ ਦਿੱਤਾ ਸੀ ਤੇ ਹੁਣ ਉਹ ਠੀਕ ਹੈ।
ਕੋਈ ਲੇਡੀ ਬੱਚੇ ਵੀ ਸੀ ਇਹ ਸ਼ਾਮਲ?
ਇਸ 'ਚ ਲੇਡੀਜ਼ ਸੀ।
ਬੱਚਾ ਨਹੀਂ?
ਨਹੀਂ, ਬੱਚਾ ਕੋਈ ਨਹੀਂ ਸੀ।
ਕਿੰਨੇ ਕੁ ਵਜੇ ਆਏ?
ਇਹ ਤਕਰੀਬਨ 11 ਵਜੇ ਦੇ ਕਰੀਬ ਆਏ ਸੀ।
ਸਵੇਰੇ ਲੈ ਗਏ ਕਿ ਰਾਤ?
ਇਹ ਸਵੇਰੇ ਅੱਜ ਛੁੱਟੀ ਲੈ ਗਏ ਸੀ।